ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਸਾਰੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ Raula Junction ਤੇ ਗੱਲ ਹੋਵੇਗੀ ਉਸ ਨਾਮ ਦੀ ਜਿਸ ਨੇ ਪੰਜਾਬੀ ਮਿਊਜ਼ਿਕ ਨੂੰ ਇੱਕ ਨਵੀਂ ਪਛਾਣ ਦਿੱਤੀ, ਬੱਬੂ ਮਾਨ, ਜਿਸ ਨੂੰ ਲੋਕ ਪਿਆਰ ਨਾਲ ਖੰਟ ਵਾਲਾ ਮਾਨ ਵੀ ਕਹਿੰਦੇ ਨੇ। ਅੱਜ ਜਾਣਾਂਗੇ ਉਹਨਾਂ ਦੀ ਜ਼ਿੰਦਗੀ ਦਾ ਸਫ਼ਰ, ਬਚਪਨ ਤੋਂ ਸ਼ੋਹਰਤ ਤੱਕ, ਪਰਿਵਾਰ ਤੋਂ ਪੈਸ਼ਨ ਤੱਕ, ਤੇ ਉਹ ਸਾਰੇ ਲਹਿਰਾਂ ਜਿੱਥੇ ਬੱਬੂ ਮਾਨ ਨੇ ਇਤਿਹਾਸ ਰਚਿਆ। ਬੱਬੂ ਮਾਨ ਨੇ ਜਿੱਥੇ ਪਿਆਰ ਤੇ ਦੁੱਖ ਭਰੇ ਗੀਤ ਗਾਏ, ਉੱਥੇ ਸਮਾਜਿਕ ਮੁੱਦਿਆਂ ਤੇ ਇਤਿਹਾਸਕ ਗਾਣਿਆਂ ਨਾਲ ਵੀ ਸਭ ਦਾ ਧਿਆਨ ਖਿੱਚਿਆ ਤੇ ਕਈ ਵਾਰੀ ਇਹਨਾਂ ਗਾਣਿਆਂ ਕਰਕੇ ਵਿਵਾਦਾਂ ਨੇ ਵੀ ਦਰਵਾਜ਼ਾ ਖਟਖਟਾਇਆ, ਪਰ ਮਾਨ ਸਾਹਿਬ ਕਦੇ ਝੁਕੇ ਨਹੀਂ, ਉਹ ਸੱਚ ਦੇ ਸੂਰਮੇ ਰਹੇ। ਬੱਬੂ ਮਾਨ ਦਾ ਜਨਮ ਹੋਇਆ ਫਤਿਹਗੜ੍ਹ ਸਾਹਿਬ ਦੇ ਪਿੰਡ ਅਖੰਡ ਮਾਨਪੁਰਾ ਵਿੱਚ, ਇੱਕ ਜੱਟ ਸਿੱਖ ਕਿਸਾਨ ਪਰਿਵਾਰ ਵਿੱਚ। ਉਨੱਤੀ ਮਾਰਚ ਉੱਨੀ ਸੌ ਪਚੱਤਰ ਨੂੰ ਜਨਮ ਲੈਣ ਵਾਲੇ ਇਸ ਗਾਇਕ ਨੇ ਦੋ ਹਜ਼ਾਰ ਪੱਚੀ ਵਿੱਚ ਆਪਣੀ ਉਮਰ ਦੇ ਲਗਭਗ ਪੰਜਾਹ ਸਾਲ ਪੂਰੇ ਕਰ ਲਏ ਨੇ। ਅਸਲ ਨਾਮ ਹੈ ਤਜਿੰਦਰ ਸਿੰਘ ਮਾਨ ਤੇ ਲੋਕ ਪਿਆਰ ਨਾਲ ਕਹਿੰਦੇ ਨੇ ਮਾਨ ਸਾਹਿਬ ਜਾਂ ਬੇਈਮਾਨ। ਇਹਨਾਂ ਦੇ ਪਿਤਾ ਜੀ ਸਵਰਗਵਾਸੀ ਬਾਬੂ ਸਿੰਘ ਮਾਨ, ਮਾਤਾ ਸ੍ਰੀ ਸਵਰਗਵਾਸੀ ਕੁਲਵੀਰ ਕੌਰ ਤੇ ਦੋ ਭੈਣਾਂ ਰੂਬੀ ਤੇ ਜੱਸੀ ਹਨ। ਬੱਬੂ ਮਾਨ ਦੇ ਪਿਤਾ ਟਰਾਂਸਪੋਰਟ ਤੇ ਖੇਤੀਬਾੜੀ ਕਰਦੇ ਸਨ। ਘਰ ਆਉਂਦੇ ਦਸ ਟਰੱਕ, ਬਾਹਰ ਜਾਂਦੇ ਦਸ ਟਰੱਕ। ਮਾਂ-ਪਿਓ ਦਾ ਇਕਲੌਤਾ ਪੁੱਤ ਹੋਣ ਕਰਕੇ ਇਹਨਾਂ ਨੇ ਮਾਨ ਨੂੰ ਹੱਥਾਂ ਦੀਆਂ ਰੇਖਾਂ ਵਾਂਗ ਸੰਭਾਲਿਆ। ਮਾਨ ਸਾਹਿਬ ਨੇ ਬਚਪਨ ਦਾ ਵਕਤ ਆਪਣੇ ਨਾਨਕਿਆਂ ਦੇ ਪਿੰਡ ਲੋਹਾਰੀ ਵਿੱਚ ਬਿਤਾਇਆ। ਪਿਤਾ ਜੀ ਅਕਸਰ ਕਹਿੰਦੇ ਸਨ, ਪੁੱਤ ਕੁਛ ਟਰੱਕਾਂ ਵਾਲਾ ਗੀਤ ਵੀ ਲਿਖੀਂ। ਇਹੋ ਗੱਲ ਮਾਨ ਨੇ ਦਿਲ 'ਚ ਰੱਖ ਲਈ ਤੇ ਸਾਲ ਦੋ ਹਜ਼ਾਰ ਸੋਲਾਂ ਵਿੱਚ ਗੀਤ ਲਿਖਿਆ, ਨੀ ਬਿੱਲੋ ਜੱਟ ਨੇ ਟਰੋਲਾ ਪਾਉਣਾ ਏ, ਜਿਸ ਨੇ ਹਰ ਟਰੱਕ ਡਰਾਈਵਰ ਦੇ ਦਿਲ 'ਚ ਮਾਨ ਲਈ ਵੱਖਰੀ ਥਾਂ ਬਣਾਈ। ਬੱਬੂ ਮਾਨ ਪੜ੍ਹਾਈ ਵਿੱਚ ਵੀ ਚੰਗੇ ਸਨ। ਪਿੰਡ ਦੇ ਸਕੂਲ ਤੋਂ ਬਾਰ੍ਹਵੀਂ ਪਾਸ ਕਰਕੇ ਰੋਪੜ ਕਾਲਜ ਤੋਂ ਗ੍ਰੈਜੂਏਸ਼ਨ ਤੇ ਚੰਡੀਗੜ੍ਹ ਯੂਨੀਵਰਸਿਟੀ ਤੋਂ ਐਮ ਏ ਉਰਦੂ ਤੇ ਮਿਊਜ਼ਿਕ ਵਿੱਚ ਕੀਤੀ। ਪਿਤਾ ਚਾਹੁੰਦੇ ਸਨ ਟਰਾਂਸਪੋਰਟ ਜਾਂ ਬਿਜ਼ਨਸ ਸਾਂਭੇ, ਮਾਤਾ ਚਾਹੁੰਦੀ ਸੀ ਬਾਹਰਲੇ ਦੇਸ਼ ਸੈੱਟ ਹੋਵੇ, ਪਰ ਮਾਨ ਨੇ ਸੋਚ ਲਿਆ ਸੀ ਕਿ ਹੁਣ ਤਾਂ ਗਾਉਣਾ ਹੀ ਜ਼ਿੰਦਗੀ ਹੈ। ਕਾਲਜ ਦੇ ਦਿਨਾਂ ਵਿੱਚ ਕੀਤੇ ਗੀਤ ਲਿਖਣੇ, ਗਾਉਣੇ ਤੇ ਸਾਧੂਆਂ ਦੇ ਨਾਲ ਰਹਿ ਕੇ ਜੀਵਨ ਦਾ ਅਰਥ ਸਮਝਣੇ, ਇਹ ਸਭ ਉਹਨਾਂ ਦੇ ਆਰਟ ਦਾ ਹਿੱਸਾ ਬਣੇ। ਮਾਨ ਨੇ ਕਦੇ ਕਿਸੇ ਉਸਤਾਦ ਕੋਲੋਂ ਤਾਲੀਮ ਨਹੀਂ ਲਈ। ਉਹਨਾਂ ਦਾ ਕਹਿਣਾ ਹੈ ਕਿ ਜੋ ਸਿੱਖਣਾ ਹੈ ਉਹ ਅੰਦਰੋਂ ਆਉਂਦਾ ਹੈ। ਪੁਰਾਣੇ ਕਵੀ ਸ਼ਿਵ ਕੁਮਾਰ ਬਟਾਲਵੀ ਦੇ ਤੇ ਦੇਵੀ ਮਖਸੂਸਪੁਰੀ ਤੋਂ ਪ੍ਰੇਰਨਾ ਲਈ ਤੇ ਆਪਣੀ ਰਾਹ ਚੁਣੀ। ਉੱਨੀ ਸੌ ਅਠਾਸੀ ਵਿੱਚ ਆਪਣੀ ਪਹਿਲੀ ਐਲਬਮ ਸੱਜਣ ਰੁਮਾਲ ਦੇ ਗਿਆ, ਜਿਸ ਨੇ ਲੋਕਾਂ ਦਾ ਧਿਆਨ ਖਿੱਚਿਆ। ਫਿਰ ਉੱਨੀ ਸੌ ਨੜਿਨਵੇਂ ਦੀ ਮਿਸ ਇੰਡੀਆ ਤੇ ਦੋ ਹਜ਼ਾਰ ਇੱਕ ਦੀ ਸੌਣ ਦੀ ਝੜੀ ਨੇ ਰਾਤੋਂ ਰਾਤ ਬੱਬੂ ਮਾਨ ਨੂੰ ਸਟਾਰ ਬਣਾ ਦਿੱਤਾ। ਫਿਰ ਆਈਆਂ ਐਲਬਮ ਪਿਆਸ ਦੋ ਹਜ਼ਾਰ ਪੰਜ, ਮੇਰਾ ਗਮ ਦੋ ਹਜ਼ਾਰ ਸੱਤ, ਤਲਾਸ਼ ਦੋ ਹਜ਼ਾਰ ਤੇਰਾਂ ਤੇ ਅੜਬ ਪੰਜਾਬੀ ਦੋ ਹਜ਼ਾਰ ਬਾਈ, ਜਿਹੜੀ ਮਾਨ ਦੇ ਨਾਮ ਨੂੰ ਦੁਨੀਆ ਭਰ ਚ ਗੂੰਜਾ ਗਈਆਂ। ਇਹਨਾਂ ਨੇ ਗੀਤਾਂ ਵਿੱਚ ਰੂਹ ਪਾ ਦਿੱਤੀ। ਚਾਹੇ ਬਾਬਾ ਨਾਨਕ ਸੀ ਵਰਗਾ ਵਿਵਾਦਿਤ ਗੀਤ ਵੀ ਕਿਉਂ ਨਾ ਹੋਵੇ, ਪਰ ਮਾਨ ਕਦੇ ਪਿੱਛੇ ਨਹੀਂ ਹਟੇ, ਉਹ ਸਦਾ ਆਪਣੇ ਸੱਚ ਨਾਲ ਖੜੇ ਰਹੇ। ਬੱਬੂ ਮਾਨ ਸਿਰਫ ਗਾਇਕ ਨਹੀਂ, ਇੱਕ ਵਧੀਆ ਐਕਟਰ ਵੀ ਨੇ। ਦੋ ਹਜ਼ਾਰ ਤਿੰਨ ਦੀ ਫਿਲਮ ਹਵਾਏਂ, ਜਿਹੜੀ ਉੱਨੀ ਸੌ ਚੁਰਾਸੀ ਦੰਗਿਆਂ ਤੇ ਆਧਾਰਿਤ ਸੀ, ਭਾਰਤ ਵਿੱਚ ਬੈਨ ਹੋਈ ਪਰ ਬਾਹਰਲੇ ਦੇਸ਼ਾਂ 'ਚ ਹਿੱਟ ਰਹੀ। ਫਿਰ ਰੱਬ ਨੇ ਬਣਾਈਆਂ ਜੋੜੀਆਂ, ਹਸ਼ਰ, ਹਿਟਲਰ, ਦੇਸੀ ਦੇਸੀ, ਸੁੱਚਾ ਸੂਰਮਾ, ਇਹਨਾਂ ਸਾਰੀਆਂ ਫਿਲਮਾਂ ਨੇ ਮਾਨ ਦੀ ਅਦਾਕਾਰੀ ਦਾ ਲੋਹਾ ਮਨਵਾਇਆ।
ਦੋ ਹਜ਼ਾਰ ਪੱਚੀ ਵਿੱਚ ਆਈ ਫਿਲਮ ਸ਼ੌਂਕੀ ਸਰਦਾਰ ਨੇ ਫਿਰ ਸਾਬਿਤ ਕੀਤਾ, ਮਾਨ ਦਾ ਜਾਦੂ ਅਜੇ ਵੀ ਜਿਉਂਦਾ ਹੈ। ਮਾਨ ਸਾਹਿਬ ਦੇ ਸ਼ੌਂਕਾਂ ਦੀ ਗੱਲ ਕਰੀਏ ਤਾਂ ਘੋੜੇ, ਹਥਿਆਰ ਤੇ ਕਿਤਾਬਾਂ। ਉਹ ਗੀਤਾਂ ਵਿੱਚ ਕਹਿੰਦੇ ਹਨ, ਤੂੰ ਸ਼ਿਵ ਨੂੰ ਪੜ੍ਹਦੀ ਹੈ, ਮੈਂ ਸ਼ੁਕਰਾਂਤ ਨੂੰ ਪੜ੍ਹਦਾ ਹਾਂ। ਮਾਨ ਦੇ ਯਾਰਾਂ ਨਾਲ ਅੱਜ ਵੀ ਵਾਹਿਗੁਰੂ ਵਾਲਾ ਜੁੜਾਅ ਹੈ। ਪਿੰਡ ਖੰਟ ਮਾਨਪੁਰਾ 'ਚ ਬਣੀ ਹਵੇਲੀ ਉਹਨਾਂ ਦੀ ਪਹਿਚਾਣ ਹੈ। ਪਤਨੀ ਦਾ ਨਾਮ ਹਰਮਨਦੀਪ ਕੌਰ ਹੈ, ਪਰ ਪਰਿਵਾਰਕ ਜ਼ਿੰਦਗੀ ਬਾਰੇ ਉਹ ਸਦਾ ਚੁੱਪ ਰਹਿੰਦੇ ਹਨ। ਵਿਵਾਦ ਵੀ ਮਾਨ ਦੇ ਸਫ਼ਰ ਦਾ ਹਿੱਸਾ ਰਹੇ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਇੱਕ ਬਾਬਾ ਨਾਨਕ ਸੀ ਤੇ ਤਕਰਾਰ ਹੋਈ। ਫਿਰ ਮਿਸ ਪੂਜਾ, ਦਿਲਜੀਤ ਦੋਸਾਂਝ ਤੇ ਰੁਪਿੰਦਰ ਹਾਂਡੇ ਨਾਲ ਵੀ ਕੁਝ ਮਤਭੇਦ ਹੋਏ। ਸਿੱਧੂ ਮੂਸੇਵਾਲਾ ਨਾਲ ਵੀ ਨਾਮ ਜੋੜਿਆ ਗਿਆ, ਪਰ ਮਾਨ ਨੇ ਕਦੇ ਖੁੱਲ੍ਹ ਕੇ ਕੁਝ ਨਹੀਂ ਕਿਹਾ। ਕਹਿੰਦੇ ਸਨ, ਮੈਂ ਗਾਣਿਆਂ ਵਿੱਚ ਗੱਲ ਕਰਦਾ ਹਾਂ, ਵਿਵਾਦਾਂ ਵਿੱਚ ਨਹੀਂ। ਆਖਿਰ 'ਚ ਇੱਕ ਗੱਲ ਪੱਕੀ ਹੈ, ਚਾਹੇ ਸਿੱਧੂ ਮੂਸੇਵਾਲਾ ਹੋਵੇ ਜਾਂ ਬੱਬੂ ਮਾਨ, ਦੋਹਾਂ ਨੇ ਪੰਜਾਬੀਅਤ ਲਈ ਸੱਚ ਗਾਇਆ ਹੈ, ਸੱਚ ਲਿਖਿਆ ਹੈ ਤੇ ਸੱਚ ਜੀ। ਇਹ ਦੋਵੇਂ ਹੀ ਪੰਜਾਬ ਦੇ ਉਹ ਨਾਮ ਨੇ ਜਿਹੜੇ ਕਦੇ ਮਿਟ ਨਹੀਂ ਸਕਦੇ। ਸੋ ਦੱਸੋ ਜੀ, ਤੁਹਾਨੂੰ ਕਿਹੜਾ ਸਿੰਗਰ ਵੱਧ ਦਿਲ 'ਚ ਵੱਸਦਾ ਹੈ? ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ, ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।